ਰੰਨਾਂ ਵਾਲਿਆਂ ਦੇ ਪੱਕਣ ਪਕੌੜੇ ਤੇ ਛੜਿਆਂ ਦੀ ਅੱਗ ਨਾ ਬਲੇ, ਕਹਿੰਦੇ ਹੁੰਦੇ ਆ ਨਾ ਦੋਸਤੋ। ਤੇ ਅੱਜ ਆਪਾਂ ਪਕੌੜਿਆਂ ਦੀ ਰੈਸਿਪੀ ਬਣਾ ਕੇ ਦਿਖਾਉਣੀ ਆ ਤੁਹਾਨੂੰ, ਠੀਕ ਆ? ਬਹੁਤ ਸੌਖੇ ਆ। ਮਸਾਲਾ ਜਿਹਾ ਕਿਵੇਂ ਬਣਦਾ, ਆਹ ਕਿਵੇਂ ਕਰਨਾ ਹੁੰਦਾ ਤੇ ਬਾਅਦ ਚ ਆਹ ਪੱਕੇ ਵੀ ਖਾਣੇ ਕਿਵੇਂ ਆ ਤੇ ਸਾਰਾ ਕੁਝ ਦੱਸਦੇ ਆ ਤੁਹਾਨੂੰ। ਫੋਲੋ ਕਰ ਲਓ ਤੇ ਦੇਖ ਲਓ ਸਾਰਾ ਬਣਦਾ ਕਿਵੇਂ ਆ।
ਬਹੁਤ ਹੀ ਘੱਟ ਤੇਲ, 5 ਮਿੰਟ 'ਚ ਬਣਨ ਵਾਲੇ ਆਲੂ ਦੇ ਲੱਛੇ ਪਕੌੜੇ। ਤੁਸੀਂ ਪਕੌੜੇ ਬਹੁਤ ਤਰ੍ਹਾਂ ਦੇ ਖਾਧੇ ਹੋਣਗੇ, ਪਰ ਇਹ ਲੱਛੇ ਵਾਲੇ ਪਕੌੜੇ ਨਹੀਂ ਖਾਧੇ ਹੋਣੇ। ਬਹੁਤ ਹੀ ਟੇਸਟੀ, ਬਹੁਤ ਇਹਨਾਂ ਤੇ ਘੱਟ ਮਿਹਨਤ ਹੁੰਦੀ ਹੈ ਤੇ ਤੇਲ, ਸਰ੍ਹੋਂ ਦਾ ਤੇਲ ਵੈਸੇ ਤਾਂ ਕਹਿੰਦੇ ਖਾਧਾ ਚੰਗਾ, ਹੁਣ ਅੱਜ ਕੱਲ੍ਹ ਆਪਾਂ ਖਾਂਦੇ ਵੀ ਨਹੀਂ, ਤੇ ਇਹਦੇ ਤੇ ਪਰ ਘੱਟ ਲੱਗਦਾ। ਜਿਵੇਂ ਹੁਣ ਆਪਾਂ ਆਮ ਪਕੌੜੇ ਬਣਾਉਣੇ ਆ, ਉਹਨਾਂ ਦੇ ਮੁਕਾਬਲੇ ਇਹ ਜਿਹੜਾ ਤੇਲ ਆ ਉਹ ਘੱਟ ਪੀਂਦੇ ਆ ਪਕੌੜੇ। ਇਹ ਤੁਸੀਂ ਕਦੇ ਨਾ ਕਦੇ ਬਣਾ ਸਕਦੇ ਆ। ਮੈਂ ਵੀਰਪਾਲ ਕੌਰ ਸੇਖੋਂ ਜੈਤੋ। ਤੇ ਸਿਰਫ ਆਪਾਂ ਨੂੰ ਦੋ ਆਲੂ ਚਾਹੀਦੇ ਆ, ਨਵੇਂ ਨਵੇਂ ਬਹੁਤ ਸੋਹਣੇ ਆਲੂ ਆ ਜਿਹੜੇ ਬਾਜ਼ਾਰ 'ਚ ਆ ਗਏ ਆ। ਤੇ ਜਦੋਂ ਨਵੇਂ ਆਲੂ ਆਉਂਦੇ ਆ ਹਨਾ, ਮੈਨੂੰ ਐਂ ਹੁੰਦਾ ਵੀ ਕੁਛ ਨਾ ਕੁਛ ਆ ਜਿਹੜਾ ਨਵਾਂ ਬਣਾਇਆ ਜਾਵੇ। ਤੇ ਅੱਜ ਸਾਡੀ ਪਕੌੜਿਆਂ ਦੀ ਰੈਸਪੀ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ, ਘੱਟ ਮਿਹਨਤ। ਜਦੋਂ ਕਦੇ ਅਚਾਨਕ ਕੋਈ ਮਹਿਮਾਨ ਆ ਜੇ ਤਾਂ ਤੁਸੀਂ ਮਿੰਟੋ ਮਿੰਟ ਇਹਨਾਂ ਨੂੰ ਫਟਾਫਟ ਬਣਾ ਸਕਦੇ ਆ। ਇਹਦੇ ਵਿੱਚ ਕੋਈ ਜ਼ਿਆਦਾ ਉਲਝਾ ਨਹੀਂ ਪੈਂਦਾ। ਲੰਬੇ ਲੰਬੇ ਜਿਵੇਂ ਆਲੂ ਆਪਾਂ ਕੱਟਣੇ ਹੈਗੇ, ਜਿਵੇਂ ਆਪਾਂ ਫਰੈਂਚ ਫਰਾਈਜ਼ ਲਈ ਕੱਟਦੇ ਹੈਗੇ ਆ, ਉੱਦਾਂ ਤੁਸੀਂ ਲੰਬੇ ਤੇ ਪਤਲੇ ਜਿਹੜੇ ਆਲੂ ਆ ਉਹ ਕੱਟਣੇ ਆ। ਬਹੁਤ ਸੋਹਣੀ ਲੁੱਕ ਦੇ ਇਹ ਬਣਦੇ ਆ, ਟੇਸਟੀ ਵੀ ਬਹੁਤ ਬਣਦੇ ਆ। ਆਮ ਪਕੌੜੇ ਤੁਸੀਂ ਬਣਾਉਣੋਂ ਹਟ ਜਾਓਗੇ ਜੇ ਇਸ ਤਰੀਕੇ ਨਾਲ ਬਣਾ ਲਏ, ਹਨਾ। ਤਾਂ ਉਵੇਂ ਵਾਸ਼ ਕਰਨੇ ਹੁੰਦੇ ਆ, ਸਟਾਰਚ ਜਿਹਾ ਹੁੰਦਾ ਆਲੂਆਂ ਦਾ, ਉਹ ਨਿਕਲ ਜਾਂਦਾ। ਵਾਸ਼ ਕਰਕੇ ਤੁਸੀਂ ਅਲੱਗ ਕਿਸੇ ਭਾਂਡੇ 'ਚ ਇਹਨਾਂ ਨੂੰ ਕੱਢ ਲੈਣਾ ਹੈਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰਕੇ ਰੱਖ ਲਿਓ ਤਾਂ ਕਿ ਤੁਸੀਂ ਵੀ ਕਦੇ ਇਹਨਾਂ ਨੂੰ ਬਣਾ ਕੇ ਖਾ ਸਕੋ। ਬਹੁਤ ਵਧੀਆ ਅਲੱਗ ਟੇਸਟ ਹੁੰਦਾ ਇਹ ਵਾਲੇ ਪਕੌੜਿਆਂ ਦਾ। ਇਹਦੇ ਵਿੱਚ ਨਾ ਮੈਂ ਲਸਣ ਵੀ ਪਾਉਣੀ ਹੁੰਦੀ ਹੈ, ਜਿਵੇਂ ਤਿੰਨ ਕਲੀਆਂ ਲਸਣ ਤੇ ਦੋ ਮੈਂ ਬਰੀਕ ਬਰੀਕ ਹਰੀਆਂ ਮਿਰਚਾਂ ਜਿਹੜੀਆਂ ਲਈਆਂ ਹੈਗੀਆਂ। ਲਸਣ ਜ਼ਰੂਰ ਪਾਉਣਾ, ਕਿਉਂਕਿ ਇਹ ਪਕੌੜੇ ਜਿਹੜੇ ਇਹਦੇ 'ਚ ਲਸਣ ਦਾ ਹੀ ਟੇਸਟ ਹੁੰਦਾ, ਠੀਕ ਹੈ। ਲਸਣ ਖਾਧਾ ਚੰਗਾ। ਹੋ ਸਕੇ ਤਾਂ ਆਹ ਸਰਦੀ ਦੇ ਮੌਸਮ 'ਚ ਇਹਨੂੰ ਕੱਚਾ ਵੀ ਲਸਣ ਨੂੰ ਜ਼ਰੂਰ ਇੱਕ ਗੰਢੀ ਹੈ ਜਿਹੜੀ ਰੋਜ਼ ਖਾਇਆ ਕਰੋ, ਜਿਨ੍ਹਾਂ ਨੂੰ ਵਾਈ ਵਗੈਰਾ ਦੀ ਦਿੱਕਤ ਆ, ਨਹੀਂ ਤਾਂ ਸਬਜ਼ੀ ਸੁਬਜ਼ੀ 'ਚ ਤਾਂ ਜ਼ਰੂਰ ਪਾਇਆ ਕਰੋ। ਦੋ ਆਲੂਆਂ ਦੇ ਵਿੱਚ ਨਾ 5 ਚਮਚੇ ਵੇਸਣ ਪੈਣਾ। ਦੋ ਆਲੂ ਜੇ ਤੁਸੀਂ ਲਓਗੇ ਤਾਂ 5 ਚਮਚੇ, ਜੇ ਚਾਰ ਲਓਗੇ ਤਾਂ ਫਿਰ 10 ਚਮਚੇ ਵੇਸਣ ਕਰ ਦੇਣਾ। 1 ਚਮਚਾ ਮੈਂ ਮੱਕੀ ਦਾ ਆਟਾ ਪਾਇਆ ਤੇ 2 ਚਮਚੇ ਚੌਲਾਂ ਦਾ ਆਟਾ। ਮੱਕੀ ਦਾ ਆਟਾ ਤੁਸੀਂ ਛੱਡ ਵੀ ਸਕਦੇ ਆ ਜੇ ਨਹੀਂ ਤੇ, ਪਰ ਚੌਲਾਂ ਦਾ ਆਟਾ ਜ਼ਰੂਰ ਪਾਉਣਾ, ਕਿਉਂਕਿ ਇਹਦੇ ਨਾਲ ਕੁਰਕੁਰੇ ਬਣਦੇ ਆ ਪਕੌੜੇ। ਹੁਣ ਜਿਹੜਾ ਨਮਕ, ਮਿਰਚ ਤੇ ਹਲਦੀ ਅੱਧਾ ਅੱਧਾ ਚਮਚਾ ਪਾ ਲੈਣਾ, ਸਵਾਦ ਅਨੁਸਾਰ ਇਹਨੂੰ ਆਪਾਂ ਜਿਹੜਾ ਪਾ ਸਕਦੇ ਹੁੰਦੇ ਆ। ਇਹਦੇ ਵਿੱਚ ਨਾ ਜੀਰਾ ਤੇ ਅਜਵੈਣ, ਅਜਵੈਣ ਜ਼ਰੂਰ ਪਾਉਣੀ ਆ। ਅਜਵੈਣ ਵੈਸੇ ਵੀ ਚਾਹ ਵਗੈਰਾ 'ਚ ਹੁਣ ਪਾ ਕੇ ਜ਼ਰੂਰ ਪੀਆ ਕਰੋ। ਥੋੜ੍ਹੀ ਜਿਹੀ ਮੈਂ ਅਜਵੈਣ ਪਾਈ ਆ ਤੇ ਥੋੜ੍ਹਾ ਜਿਹਾ ਜਿਹੜਾ ਇਹ ਜੀਰਾ ਪਾਇਆ ਹੈਗਾ। ਹੁਣ ਜਿਹੜਾ ਆਪਾਂ ਪੇਸਟ ਬਣਾ ਕੇ ਕੁੱਟ ਕੇ ਰੱਖਿਆ ਹੈਗਾ ਹਰੀ ਮਿਰਚ ਤੇ ਲਸਣ ਵਾਲਾ, ਉਹ ਪੇਸਟ ਆ ਜਿਹੜਾ ਇਹਦੇ ਵਿੱਚ ਮਿਕਸ ਕਰਨਾ। ਆਲੂ ਦੇ ਵਿੱਚ ਖੁਦ ਹੀ ਪਾਣੀ ਹੁੰਦਾ ਹਨਾ, ਤੇ ਕਈ ਵਾਰੀ ਤਾਂ ਇਹਦੇ ਵਿੱਚ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ ਵੀ ਆਪਾਂ ਪਾਣੀ ਪਾਈਏ, ਵੀ ਇਹ ਵਧੀਆ ਆਈਂ ਮਿਕਸ ਹੋ ਜਾਊਗਾ। ਤੁਹਾਨੂੰ ਲੱਗੇ ਤਾਂ ਤੁਸੀਂ ਇੱਕ ਦੋ ਚਮਚੇ ਜਿਹੜਾ ਪਾਣੀ ਹੈ ਇਹਦੇ ਵਿੱਚ ਪਾ ਸਕਦੇ ਆ। ਵੈਸੇ ਤਾਂ ਜਦੋਂ ਹੁਣ ਨਮਕ ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ ਤਾਂ ਇਹਨਾਂ ਨੇ ਖੁਦ ਹੀ ਜਿਹੜਾ ਆਲੂਆਂ ਨੇ ਪਾਣੀ ਛੱਡ ਦੇਣਾ ਤੇ ਆਟੇ ਨੇ ਜਿਹੜਾ ਸੋਕ ਲੈਣਾ, ਤੇ ਬਹੁਤ ਵਧੀਆ ਇਹ ਮਿਕਸਰ ਹੈ ਜਿਹੜਾ ਬਣਨਾ ਤੁਹਾਡਾ। ਤੇ ਇਹ ਤੇਲ ਵੀ ਘੱਟ ਪੀਏਗਾ, ਕਿਉਂਕਿ ਇਹ ਸੁੱਕਾ ਸੁੱਕਾ ਜਿਹਾ ਹੁੰਦਾ ਇੱਦਾਂ ਹਨਾ, ਤੇ ਵੀ ਬਾਹਲਾ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ ਹੁੰਦਾ, ਇਸ ਲਈ ਇਹ 'ਤੇ ਤੇਲ ਘੱਟ ਲੱਗਦਾ। ਆਮ ਪਕੌੜਿਆਂ ਦੀ ਬਜਾਏ ਇਹਦੇ ਤੇ ਤੇਲ ਆ ਜਿਹੜਾ ਉਹ ਘੱਟ, ਹੁਣ ਜਿੰਨਾ ਆਪਾਂ ਪਾਵਾਂਗੇ ਇੰਨਾ ਹੀ ਕੜਾਹੀ ਦੇ ਵਿੱਚ ਬਚ ਜੂਗਾ।
ਕਿਉਂਕਿ ਘੱਟ ਤੇਲ ਪੀਂਦੇ ਆ ਇਹ ਪਕੌੜੇ। ਵੀ ਜਿਨ੍ਹਾਂ ਨੂੰ ਜ਼ਿਆਦਾ ਜਿਵੇਂ ਵੇਟ ਵੂਟ ਜ਼ਿਆਦਾ ਵੱਧਦਾ ਹੈ ਨਾ, ਤਾਂ ਫਿਰ ਮੈਂ ਜਿਵੇਂ ਹੁਣ ਮੈਂ ਵੀ ਹੈ ਨਾ ਹੈਗਾ, ਤੇ ਫਿਰ ਮੈਂ ਇਹ ਪਕੌੜੇ ਜੇ ਕਦੇ ਦਿਲ ਕਰੇ ਹੈ ਨਾ, ਤਾਂ ਫਿਰ ਇਹ ਵਾਲੇ ਪਕੌੜੇ ਅਸੀਂ ਬਣਾਉਣੇ ਹੁੰਦੇ ਆ ਵੀ ਚਲੋ ਘੱਟ ਤੇਲ ਪੀਂਦੇ ਆ ਹੈ ਨਾ। ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਆ ਜਿਹੜਾ ਸਾਰਿਆਂ ਨੇ ਜ਼ਰੂਰ ਕਰਨਾ। ਮੈਂ ਜਿਹੜਾ ਮਿਕਸਰ ਆ ਉਹ ਆਪਣਾ ਬਣ ਗਿਆ ਸੀਗਾ ਤੇ ਥੋੜ੍ਹਾ ਜਿਹਾ ਇਹਨੇ ਪਾਣੀ ਜਿਹਾ ਵੀ ਛੱਡਤਾ। ਜੇ ਤੁਹਾਨੂੰ ਲੱਗੇ ਵੀ ਤੁਹਾਡੇ ਵਾਲੇ ਸੁੱਕੇ ਸੁੱਕੇ ਆ, ਤਾਂ ਫਿਰ ਤੁਸੀਂ ਥੋੜ੍ਹਾ ਬਹੁਤਾ ਪਾਣੀ ਜਿਹੜਾ ਪਾ ਸਕਦੇ ਆ, ਨਹੀਂ ਤਾਂ ਇੱਦਾਂ ਬਸ ਇਹ ਬਣ ਜਾਂਦਾ ਹੈਗਾ ਸੁੱਕਾ ਜਿਹਾ। ਹੁਣ ਇੱਦਾਂ ਹੱਥ ਨਾਲ ਵੀ ਤੁਸੀਂ ਇਹਨੂੰ ਮਿਕਸ ਕਰਕੇ ਪਾ ਸਕਦੇ ਆ, ਤੇਲ ਉਧਰ ਗਰਮ ਹੋ ਰਿਹਾ, ਤੇ ਤੁਸੀਂ ਜਿਹੜਾ ਹੈਗਾ ਇਹਨੂੰ ਚਮਚੇ ਨਾਲ ਵੀ ਪਾ ਸਕਦੇ ਆ। ਸਿਰਫ 5 ਹੀ ਮਿੰਟ ਤੁਹਾਡੇ ਲੱਗਣੇ ਆ। ਮੈਂ ਤਾਂ ਵੀ ਬਾਹਰੋਂ ਅੰਦਰੋਂ ਬਾਹਰ ਲਿਆਂਦਾ ਹੈ ਨਾ ਸਾਰਾ ਸਿਸਟਮ, ਕਿਉਂਕਿ ਅੰਦਰ ਤੇਲ ਜਿਹਾ ਚੜ੍ਹ ਜਾਂਦਾ ਹੈ ਨਾ, ਫਿਰ ਆਪ ਹੀ ਸਫਾਈ ਕਰਨੀ ਹੈ। ਇਸ ਲਈ ਮੈਂ ਕਿਹਾ ਚਲੋ ਬਾਹਰ ਬਣਾਏ ਜਾਣ ਪਕੌੜੇ ਹੈ ਨਾ। ਤਾਂ ਬਸ ਇੱਦਾਂ ਚਮਚੇ ਨਾਲ ਹੀ ਤੁਸੀਂ ਪਾ ਸਕਦੇ ਆ, ਤੇ ਇੱਕ ਜਾਣਾ ਦੋ ਤਿੰਨ ਪਕੌੜੇ ਹੀ ਮਸਾਂ ਖਾ ਪਾਊਗਾ, ਕਿਉਂਕਿ ਜਿਵੇਂ ਇਹ ਵੱਡੇ ਵੱਡੇ ਬਣਦੇ ਆ ਹੈ ਨਾ, ਤੇ ਟੇਸਟੀ ਕੁਰਕੁਰੇ ਕ੍ਰਿਸਪੀ ਬਹੁਤ ਬਣਦੇ ਹੈਗੇ ਆ। ਮਤਲਬ ਬਾਜ਼ਾਰ ਵਾਲੇ ਜਿਵੇਂ ਤੁਸੀਂ ਪਕੌੜੇ ਖਾਂਦੇ ਹੋਵੋਗੇ ਹੋਰ ਤਰੀਕੇ ਦੇ, ਜਿਵੇਂ ਆਪਾਂ ਘਰੇ ਆਮ ਪਕੌੜੇ ਆਲੂ ਪਿਆਜ਼ ਵਾਲੇ ਬਣਾਉਣੇ ਆ ਨਾ, ਉਹਦੇ ਨਾਲੋਂ ਇਹਨਾਂ ਦਾ ਥੋੜ੍ਹਾ ਵੱਖਰਾ ਟੇਸਟ ਹੁੰਦਾ, ਠੀਕ ਹੈ। ਤੇ ਇਹ ਸੌਖੇ ਵੀ ਹੈ ਬਣਾਉਣੇ, ਤੇ ਇਹਨਾਂ ਨੂੰ ਤੁਸੀਂ ਟਰਾਈ ਕਰ ਲਿਓ, ਜੈਂਟਸ ਵੀ ਬਣਾ ਸਕਦੇ ਆ ਇਹਨੂੰ ਤਾਂ ਜੇ ਬੱਚੇ ਦੇਖ ਲੈਣ ਹੈ ਨਾ ਵੀਡੀਓ, ਕਿਉਂਕਿ ਮੈਂ ਇਕੱਲੀ ਇਕੱਲੀ ਚੀਜ਼ ਦੱਸੀ ਹੈ ਤੇ ਸਾਰਾ ਹੈ ਨਾ, ਉਹਨੂੰ ਬੱਚੇ ਵੀ ਬਣਾ ਸਕਦੇ, ਜਿਵੇਂ ਕੁੜੀਆਂ ਹੈ ਨਾ ਨਵੀਆਂ ਨਵੀਆਂ ਸਿੱਖਦੀਆਂ ਹੁੰਦੀਆਂ ਨਾ ਕੁਛ ਬਣਾਉਣਾ, ਸਿੱਖ ਲਿਆ ਕਰੋ ਕੁੜੀਓ, ਕਿਉਂਕਿ ਸਹੁਰੀਂ ਜਾ ਕੇ ਸਾਰਾ ਕੁਛ ਹੀ ਬਣਾਉਣਾ ਪੈਂਦਾ ਹੈ ਨਾ। ਕੰਮ ਕਹਿੰਦੇ ਬੰਦੇ ਨੂੰ ਹਰੇਕ ਸਿੱਖਣਾ ਚਾਹੀਦਾ, ਪਤਾ ਹੀ ਨਹੀਂ ਵੀ ਕਿਹੜੇ ਕੰਮ ਦੀ ਕਦੋਂ ਲੋੜ ਪੈ ਜਾਣੀ ਆ ਤੇ ਕਦੋਂ ਬੰਦੇ ਦੇ ਸਿੱਖਿਆ ਹੋਇਆ ਕੰਮ ਆ ਜਿਹੜਾ ਉਹ ਕੰਮ ਆ ਜਾਣਾ। ਮੈਂ ਤਾਂ ਹਰੇਕ ਕੰਮ ਆਪਦੀ ਜ਼ਿੰਦਗੀ ਦੇ ਵਿੱਚ ਸਿੱਖਿਆ, ਬੇਸ਼ੱਕ ਉਹ ਘਰ ਦਾ ਸੀ, ਸਿਲਾਈ ਕਢਾਈ ਸੀ, ਬੇਸ਼ੱਕ ਕੋਈ ਕੰਪਿਊਟਰ ਸੀ, ਮੈਂ ਹਰ ਇੱਕ ਚੀਜ਼ ਸਿੱਖੀ ਤੇ ਜ਼ਿੰਦਗੀ 'ਚ ਕੰਮ ਵੀ ਆ ਰਹੀ ਆ। ਤੇ ਖਾਸ ਕਰਕੇ ਜਿਹੜੀਆਂ ਕੁੜੀਆਂ, ਔਰਤਾਂ ਹੈ ਨਾ ਘਰ ਦੀਆਂ, ਉਹਨਾਂ ਨੂੰ ਹਰ ਇੱਕ ਕੰਮ ਤੇ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਉਹ ਸਿੱਖਦੇ ਰਹਿਣਾ ਚਾਹੀਦਾ। ਜ਼ਿੰਦਗੀ 'ਚ ਕਦੋਂ ਵੀ ਚੀਜ਼ਾਂ ਜਿਹੜੀਆਂ ਉਹ ਬੰਦੇ ਦੇ ਕੰਮ ਆ ਜਾਂਦੀਆਂ, ਤੇ ਕਦੋਂ ਵੀ ਕੋਈ ਕੰਮ ਆ ਜਿਹੜਾ ਤੁਹਾਡਾ ਪ੍ਰੋਫੈਸ਼ਨ ਬਣ ਸਕਦਾ, ਤੁਹਾਡੇ ਰੋਜ਼ਗਾਰ ਦਾ ਸਾਧਨ ਬਣ ਸਕਦਾ ਹੈ ਨਾ। ਇਸ ਲਈ ਸਿੱਖਣ 'ਤੇ, ਜਿਵੇਂ ਹੁਣ ਆਪਾਂ ਲੋਕ ਅੱਜ ਕੱਲ੍ਹ ਤਾਂ ਸਵਾਦ ਜ਼ਿਆਦਾ ਲੈਂਦੇ ਆ ਨਾ, ਉੱਦਾਂ ਦੀਆਂ ਵੀਡੀਓ ਦੇਖਦੇ ਆ, ਪਰ ਮੇਰੇ ਹਿਸਾਬ ਨਾਲ ਤਾਂ ਸਿੱਖਣ 'ਤੇ ਜ਼ਿਆਦਾ ਧਿਆਨ ਆ ਜਿਹੜਾ ਉਹ ਦੇਣਾ ਚਾਹੀਦਾ। ਇਹਨਾਂ ਦੀ ਲੁੱਕ ਵੀ ਦੇਖੋ ਜਿਹੜੀ ਬਹੁਤ ਵਧੀਆ ਆਉਂਦੀ ਆ। ਜਿਵੇਂ ਹੁਣ ਘਰੇ ਕੋਈ ਮਹਿਮਾਨ ਆਇਆ, ਉਹਨਾਂ ਨੂੰ ਵੀ ਜੇ ਖਵਾਉਂਗੇ ਤਾਂ ਲੁੱਕ ਵਾਈਜ਼ ਵੀ ਅੱਛੇ ਬਣਨਗੇ ਤੇ ਟੇਸਟ ਆ ਜਿਹੜਾ ਇਹਨਾਂ ਦਾ ਉਹ ਬਹੁਤ ਵਧੀਆ ਹੋਊਗਾ ਤੇ ਘੱਟ ਸਮੇਂ 'ਚ ਬਣਨਗੇ, ਘੱਟ ਤੇਲ 'ਚ ਬਣਨਗੇ। ਇਹ ਰੈਸਪੀ ਹੈ ਜਿਹੜੀ ਮੇਰੇ ਕਹਿਣ 'ਤੇ ਜ਼ਰੂਰ ਤੁਸੀਂ ਇਸੇ ਤਰ੍ਹਾਂ ਟਰਾਈ ਕਰਨੀ ਆ ਤੇ ਤੁਹਾਨੂੰ ਜਿਹੜੀ ਨਿਰਾਸ਼ਾ ਉਹ ਨਹੀਂ ਹੋਊਗੀ। ਤੁਹਾਡੇ ਵਾਲੇ ਪਕੌੜੇ ਵੀ ਐਂ ਹੀ ਬਣਨਗੇ, ਕਿਉਂਕਿ ਮੈਂ ਕਿਹੜਾ ਕੋਈ ਜਾਦੂ ਕੀਤਾ ਹੈਗਾ, ਮੈਂ ਵੀ ਸਿੰਪਲ ਤਰੀਕੇ ਨਾਲ ਬਣਾਏ ਆ ਹੈ ਨਾ, ਤੇ ਤੁਸੀਂ ਵੀ ਐਂ ਹੀ ਬਣਾਉਣੇ ਆ, ਬਹੁਤ ਟੇਸਟੀ ਬਣਨਗੇ। ਲੱਛੇ ਪਕੌੜੇ ਇਹਨਾਂ ਨੂੰ ਕਿਹਾ ਜਾਂਦਾ, ਆਲੂ ਦੇ ਲੱਛੇ ਪਕੌੜੇ। ਜੇ ਤੁਸੀਂ ਬਣਾਓ, ਦੂਜਿਆਂ ਨੂੰ ਖਵਾਓ ਹੈ ਨਾ, ਤਾਂ ਉਹਨਾਂ ਨਾਲ ਸ਼ੇਅਰ ਵੀ ਕਰ ਲੈਣਾ ਵੀ ਇਹ ਆਲੂ ਦੇ ਲੱਛੇ ਪਕੌੜੇ ਆ। ਤੇ ਬਾਕੀ ਇਹ ਬਹੁਤ ਵੱਡੇ ਵੱਡੇ ਤੇ ਬਹੁਤ ਟੇਸਟੀ ਇੱਦਾਂ ਜਿਹੜੇ ਬਣਦੇ ਹੈਗੇ, ਲੁੱਕ ਵਾਈਜ਼ ਵੀ ਜਿਹੜੇ ਅੱਛੇ ਆ। ਥੋੜ੍ਹਾ ਜਿਹਾ ਤੁਸੀਂ ਇਹਦੇ 'ਤੇ ਚਾਟ ਮਸਾਲਾ ਪਾ ਸਕਦੇ ਆ, ਕੋਈ ਹਰੀ ਸੌਸ, ਲਾਲ ਸੌਸ, ਜਿਹੜੀ ਵੀ ਤੁਸੀਂ ਖਾਂਦੇ ਆ ਹੈ ਨਾ, ਉਹਦੇ ਨਾਲ। ਅਸੀਂ ਸੌਸ ਜਿਹੜੀਆਂ ਘੱਟ ਖਾਂਦੇ ਹੈਗੇ ਆ, ਤੇ ਖਾ ਸਕਦੇ ਆ, ਬਹੁਤ ਟੇਸਟੀ ਬਣਨਗੇ। ਮੈਂ ਵੀਰਪਾਲ ਕੌਰ ਸੇਖੋਂ ਜੈਤੋ। ਸਾਰਿਆਂ ਨੇ ਫੋਲੋ ਕਰ ਲੈਣਾ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਲਾਈਕ, ਕਮੈਂਟ ਵੀਡੀਓ ਨੂੰ ਕਰਨਾ ਨਹੀਂ ਭੁੱਲਣਾ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। Thank you so much, ਸਾਰਿਆਂ ਦਾ ਧੰਨਵਾਦ।